ਪੰਜਾਬ ਦੇ ਮੁੱਖ ਮੰਤਰੀ ਉੱਨੀ ਫਰਵਰੀ ਯਾਨੀ ਕਿ ਕੱਲ ਕਿਲਾ ਰਾਏਪੁਰ ਖੇਡਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚਣਗੇ। ਦੱਸਦੇ ਕਿ ਬੈਲ ਗੱਡੀ ਦੀਆਂ ਦੌੜਾਂ ਦਾ ਆਨੰਦ ਮਾਣਨਗੇ। ਖੇਡਾਂ ਦਾ ਦੂਜਾ ਦਿਨ ਹੈ। ਹਾਕੀ, ਕਬੱਡੀ ਲੜਕੀਆਂ ਦੇ ਸੈਮੀਫਾਈਨਲ ਮੁਕਾਬਲੇ ਨੇ। ਇਸ ਤੋਂ ਇਲਾਵਾ ਹਾਕੀ ਮੁੰਡਿਆਂ ਦੇ ਵੀ ਸੈਮੀਫਾਈਨਲ ਮੁਕਾਬਲੇ ਹੋਣਗੇ। ਸੋ ਗੋਲਾ ਸੁੱਟਣ ਦੇ ਮੁਕਾਬਲੇ, ਲੰਬੀ ਛਾਲ, ਦੋਵੇਂ ਜਿਹੜੇ ਮੁਕਾਬਲੇ ਅੱਜ ਹੋਣੇ ਨੇ। ਇਸ ਤੋਂ ਇਲਾਵਾ ਸਵੇਰ ਤੋਂ ਹੀ ਲਗਾਤਾਰ ਮੈਚ ਚੱਲ ਰਹੇ ਨੇ। ਅੱਜ ਸੈਮੀਫਾਈਨਲ ਮੈਚ ਹੋਣਗੇ, ਜਿਸ ਤੋਂ ਬਾਅਦ ਕੱਲ ਫਾਈਨਲ ਮੈਚ ਖੇਡੇ ਜਾਣਗੇ, ਜਿਸ ਨੂੰ ਲੈ ਕੇ ਹਾਕੀ ਦੇ ਕੋਚ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਦੇ ਜਨਰਲ ਸਕੱਤਰ ਬਲਤੇਜ ਪੰਨੂ ਪਹੁੰਚੇ। ਇਸ ਦੌਰਾਨ ਉਹਨਾਂ ਕਿਹਾ, ਜਿਸ ਤਰ੍ਹਾਂ ਸ਼੍ਰੀ ਰਾਮ ਜੀ ਨੇ ਚੌਦਾਂ ਸਾਲ ਦਾ ਬਨਵਾਸ ਕੱਟਿਆ ਸੀ, ਉਸੇ ਤਰ੍ਹਾਂ ਬੈਲ ਗੱਡੀਆਂ ਦੀਆਂ ਦੌੜਾਂ ਵੀ ਚੌਦਾਂ ਸਾਲ ਬਾਅਦ ਸ਼ੁਰੂ ਹੋਈਆਂ ਨੇ। ਉਹਨਾਂ ਕਿਹਾ, ਬੜੇ ਖੁਸ਼ੀ ਦੀ ਗੱਲ ਹੈ, ਕਿਸਾਨਾਂ ਨੂੰ ਮੁੜ ਆਪਣੀ ਹਰਮਨ ਪਿਆਰੀ ਖੇਡ ਮਿਲੀ ਹੈ। ਪੰਜਾਬ ਸਰਕਾਰ ਹੁਣ ਵਚਨਬੱਧ ਰਹੇਗੀ, ਇਹ ਖੇਡਾਂ ਲਗਾਤਾਰ ਜਾਰੀ ਰਹਿਣ।
ਇਤਿਹਾਸ ਜਿਹੜਾ ਕਹਿੰਦਾ ਕਿ ਭਗਵਾਨ ਰਾਮ ਬਨਵਾਸ ਤੋਂ ਚੌਦਾਂ ਸਾਲਾਂ ਬਾਅਦ ਪਰਤੇ ਸੀਗੇ ਔਰ ਜਿਹੜੀ ਉਦੋਂ ਖੁਸ਼ੀ ਦੀ ਲਹਿਰ ਸੀ ਅਯੁੱਧਿਆ ਵਾਸੀਆਂ ਦੇ ਵਿੱਚ, ਉਹੋ ਜੀ ਇੱਕ ਜਿਹੜੀ ਖੁਸ਼ੀ ਦੀ ਲਹਿਰ ਆ, ਉਹ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਬੈਲ ਗੱਡੀਆਂ ਦੇ ਜਿਹੜੇ ਪਰਤਣ ਦੀ ਆ। ਮੈਂ ਇਸ ਕਰਕੇ ਭਗਵਾਨ ਰਾਮ ਜੀ ਦੇ ਨਾਲ ਜਿਹੜਾ ਉਹ ਕੰਪੇਅਰ ਕਰ ਰਿਹਾ ਕਿ ਉਹ ਚੌਦਾਂ ਸਾਲ ਸੀਗੇ, ਇਹ ਵੀ ਚੌਦਾਂ ਸਾਲ ਨੇ। ਔਰ ਇਹਦੇ ਦੌਰਾਨ ਇਹਨਾਂ ਖੇਡਾਂ ਨੂੰ ਆਯੋਜਿਤ ਕਰਨ ਵਾਲਿਆਂ ਨੇ ਜਿੱਥੇ ਜਿੱਥੇ ਜਾ ਕੇ ਜੋ ਜੋ ਐਫਰਟਸ ਕੀਤੀਆਂ ਨੇ, ਜਿਹਨੇ ਜਿਹਨੇ ਵੀ ਜਿੰਨੀਆਂ ਵੀ ਕੀਤੀਆਂ ਨੇ, ਉਹ ਸਾਰੇ ਇਸ ਪੱਖੋਂ ਵਧਾਈ ਦੇ ਹੱਕਦਾਰ ਨੇ ਕਿ ਉਹ ਲਗਾਤਾਰ ਕੋਸ਼ਿਸ਼ਾਂ ਕਰਦੇ ਰਹੇ। ਤੇ ਜਦੋਂ ਸਰਕਾਰ ਬਾਈ ਦੇ ਵਿੱਚ ਬਦਲੀ ਹੈ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਹਰ ਖੇਡ ਨੂੰ ਉਹ ਬਹੁਤ ਨੇੜੇ ਤੋਂ ਵੇਖਦੇ ਨੇ, ਵਾਚ ਕਰਦੇ ਨੇ, ਔਰ ਇਹ ਜਿਹੜੀਆਂ ਕਿਲਾ ਰਾਏਪੁਰ ਦੀਆਂ ਮਿੰਨੀ ਓਲੰਪਿਕਸ ਨੇ, ਇਹਨਾਂ ਨੂੰ ਖਾਸ ਤੌਰ ਦੇ ਉੱਤੇ ਕਿਹੜਾ ਪੰਜਾਬੀ ਹੈ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ? ਤੇ ਉਹ ਐਫਰਟਸ ਕਰਦਿਆਂ ਸਾਨੂੰ ਕਾਨੂੰਨੀ ਸਲਾਹ ਮਸ਼ਵਰਾ ਕਰਦਿਆਂ ਕੁਝ ਸਮਾਂ ਲੱਗ ਗਿਆ, ਪਰ ਪੱਕੇ ਪੈਰੀ ਹੋ ਕੇ ਇਹਨੂੰ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ। ਇਸੇ ਕਰਕੇ ਅੱਜ ਜਿਹੜਾ ਕਿਲਾ ਰਾਏਪੁਰ ਦੇ ਵਿੱਚ ਜਿਹੜੀ ਉਹਦੀ ਪਹਿਚਾਣ ਹੈ ਬੈਲ ਗੱਡੀਆਂ ਦੀਆਂ ਦੌੜਾਂ, ਉਹ ਵਾਪਸ ਆਈਆਂ ਨੇ। ਕੁਝ ਜਿਹੜੀਆਂ ਉਹ ਕੰਡੀਸ਼ਨਸ ਨੇ, ਪਰ ਇਹ ਪੜ੍ਹੇ ਲਿਖੇ ਲੋਕ ਨੇ, ਇਹ ਪੂਰਾ ਏਰੀਆ ਹੀ ਪੜ੍ਹਿਆਂ ਲਿਖਿਆਂ ਦਾ ਜਾਣਿਆ ਜਾਂਦਾ, ਤੋ ਇਸ ਕਰਕੇ ਇਹ ਉਹਨਾਂ ਕੰਡੀਸ਼ਨਸ ਨੂੰ ਮੰਨਦੇ ਹੋਏ ਇਹਦੀ ਜਿਹੜੀ ਸ਼ੁਰੂਆਤ ਕੀਤੀ ਹੈ ਔਰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਹੁਣ ਇਹਦੇ ਵਿੱਚ ਕਦੀ ਕਿਸੇ ਸਾਲ ਕੋਈ ਰੁਕਾਵਟ ਨਹੀਂ ਆਊ।
ਸਰ, ਹੋਰ ਵੀ ਸੂਬੇ ਤੋਂ ਟੀਮਾਂ ਆਈ ਹੋਈਆਂ ਨੇ, ਸੋ ਕਿਸ ਤਰ੍ਹਾਂ ਦੀ ਜਿਹੜੀ ਹੌਸਲਾ ਅਫਜ਼ਾਈ ਕਰ ਰਹੇ ਹੋ ਅੱਜ ਖਾਸ ਕਰਕੇ ਖਿਡਾਰੀਆਂ ਦੀ?
ਪੰਜਾਬ ਤਾਂ ਆਪਣੀ ਮਹਿਮਾਨ ਨਵਾਜ਼ੀ ਕਰਕੇ ਜਾਣਿਆ ਹੀ ਜਾਂਦਾ ਜੀ। ਇਹ ਇੱਕ ਐਨ ਆਰ ਆਈ ਬੈਲਟ ਵੀ ਆ ਜਿੱਥੇ ਆਪਾਂ ਖੜੇ ਆ, ਤੇ ਜਿਹੜੇ ਬਾਹਰ ਰਹਿੰਦੇ ਨੇ ਜੀ, ਉਹ ਮਹਿਮਾਨ ਨਵਾਜ਼ੀ ਦੇ ਵਿੱਚ ਤਕਰੀਬਨ ਦੁੱਗਣੇ ਹੋ ਜਾਂਦੇ ਆ ਜੀ। ਸਭ ਦਾ ਸਵਾਗਤ ਹੈ।
ਇੱਥੇ ਆਇਆਂ ਦੇ ਉੱਤੇ, ਔਰ ਸਰਕਾਰ ਦੇ ਵੱਲੋਂ ਅਸੀਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਮੁਸ਼ਕਲ ਨਹੀਂ ਪੇਸ਼ ਆਊਗੀ। ਤੇ ਮੈਂ ਤੁਹਾਡੇ ਨਾਲ ਇਹ ਵੀ ਜਿਹੜੀ ਜੀ ਉਹ ਸਾਂਝੀ ਕਰ ਰਿਹਾ ਗੱਲ ਕਿ ਕੱਲ ਨੂੰ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆਉਣਗੇ ਜੀ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ।
ਜੀ ਸਰ, ਆਪਾਂ ਸਾਹਿਬ ਇਹ ਸਵਾਲ ਸੀਗਾ ਜੀ, ਮੁੱਖ ਮੰਤਰੀ ਦੀ ਸਿਹਤ ਕਿਸ ਤਰ੍ਹਾਂ ਦੀ ਹੈ ਹੁਣ, ਕਿਉਂਕਿ ਫੋਰਟਿਸ 'ਚ ਦਾਖਲ ਸੀਗੇ, ਸੋ ਅੱਜ ਕੁਝ ਧਮਕੀਆਂ ਵੀ ਆਈਆਂ ਉੱਥੇ ਹਾਲਾਤਾਂ ਨੂੰ ਲੈ ਕੇ, ਸੋ ਕਿਸ ਤਰ੍ਹਾਂ ਦੇ?
ਨਹੀਂ, ਉਹ ਮਹਿਜ਼ ਅਫਵਾਹਾਂ ਨੇ, ਇਸ ਤਰ੍ਹਾਂ ਦਾ ਕੁਝ ਵੀ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਹੈਗਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਤੁਹਾਨੂੰ ਵੀ ਇਸ ਚੀਜ਼ ਦੀ ਇੱਕ ਅਪੀਲ ਜਿਹੜੀ ਉਹ ਕਰਦਾ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਅਫਵਾਹਾਂ ਨੇ ਉਹਨਾਂ ਨੂੰ ਤੁਸੀਂ ਜ਼ਿਆਦਾ ਨਾ ਜਿਹੜਾ ਜੀ ਅੱਗੇ ਪ੍ਰਚਾਰਿਆ ਕਰੋ। ਮੁੱਖ ਮੰਤਰੀ ਸਾਹਿਬ ਬਿਲਕੁਲ ਨੌ ਬਰ ਨੌ ਨੇ, ਕੱਲ ਸਵੇਰੇ ਉਹਨਾਂ ਨੂੰ ਜਿਹੜੀ ਉਹ ਛੁੱਟੀ ਮਿਲ ਜੂਗੀ ਤੇ ਉਸ ਤੋਂ ਬਾਅਦ ਉਹ ਜਿਹੜੀ ਜਗ੍ਹਾ ਦੇ ਉੱਤੇ ਪਹਿਲਾਂ ਆਉਣਗੇ ਜੀ ਉਹ ਕਿਲਾ ਰਾਏਪੁਰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।